ਜੁਆਇਨ ਜਿਨ੍ਹਾਂ ਨੇ ਕਰਵਾਇਆ ਹੈ ਸੋਪੂ ਵਾਲੇ ਵੀਰਾਂ ਨੇ, ਉਹ ਸਾਡੇ ਨਾਲ ਹੀ ਰਹਿੰਦੇ ਨੇ ਸਾਰਾ ਦਿਨ। ਅਸੀਂ ਇੱਥੇ ਸਟੂਸੀ ਤੇ ਇਕੱਠੇ ਹੀ ਚਾਹਾਂ ਪੀਂਦੇ ਹਾਂ, ਇਕੱਠੇ ਹੀ ਡਿਸਕਸ ਕਰਦੇ ਹਾਂ, ਇਕੱਠੇ ਹੀ ਮੁੱਦਿਆਂ ਦੀ ਲੜਾਈ ਕਰਦੇ ਹਾਂ। ਸੋ ਸਾਨੂੰ ਜੁਆਇਨ ਕਰਨ ਵਾਲੇ ਵੀ ਸਟੂਡੈਂਟ ਸੀਗੇ, ਸਾਨੂੰ ਜੁਆਇਨ ਕਰਵਾਉਣ ਵਾਲੇ ਵੀ ਸਟੂਡੈਂਟ ਸੀ ਤੇ ਜੁਆਇਨ ਕਰਨ ਵਾਲੇ ਵੀ ਸਟੂਡੈਂਟ ਸੀ। ਪੰਦਰਾਂ ਦੇ ਕਰੀਬ ਜਿਹੜੇ soi ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਆਪਣੀ ਰਾਜਨੀਤਿਕ ਪਾਰਟੀ soi ਛੱਡ ਕੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਨਾਲ ਅਸੀਂ ਆਪਣੀ ਪੇਰੈਂਟ ਪਾਰਟੀ ਦਾ ਵੀ ਭਲਾ ਸੋਚਣਾ ਹੁੰਦਾ ਹੈ। ਅਸੀਂ ਉਹਨਾਂ ਵਾਸਤੇ ਵੀ ਕੰਮ ਕਰਨਾ ਹੁੰਦਾ ਹੈ, ਉਹਨਾਂ ਦੀ ਰੈਲੀਆਂ ਧਰਨਿਆਂ 'ਚ ਵੀ ਇਕੱਠ ਕਰਕੇ ਲੈ ਕੇ ਜਾਣਾ ਹੁੰਦਾ ਹੈ। ਜੇ ਉੱਥੇ ਵਿਦਿਆਰਥੀਆਂ ਨੂੰ ਫੋਨ ਕਰਕੇ ਬੁਲਾਉਣਾ ਪਵੇ, ਜੇ ਯੂਨੀਵਰਸਿਟੀ ਲਾਇਬ੍ਰੇਰੀ ਲਾਉਣ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਘੱਟ ਹੋ ਜਾਵੇ, ਤਾਂ ਸਟੂਡੈਂਟ ਪਾਰਟੀ ਨੂੰ ਸੋਚਣਾ ਪਊਗਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਯੂਨੀਵਰਸਿਟੀ ਖੜੇ ਆ ਜਿੱਥੇ ਕਿ SOPU ਪਾਰਟੀ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ। ਉਸ ਦੇ ਵਿੱਚ ਕੀ ਮੁੱਦੇ ਨੇ ਨਵੇਂ, ਗੱਲਬਾਤ ਕਰਨ ਲਈ ਸਾਡੇ ਨਾਲ ਅਵਤਾਰ ਸਿੰਘ ਨੇ, ਗੱਲਬਾਤ ਕਰਾਂਗੇ। ਪ੍ਰੈਸ ਕਾਨਫਰੰਸ ਰੱਖੀ ਗਈ ਅੱਜ SOPU ਵਾਲਿਆਂ ਦੀ, ਕਿਸ ਕਾਰਨ ਕਰਕੇ ਰੱਖੀ ਗਈ ਅੱਜ ਫਿਰ?
ਦੇਖੋ ਜੀ, ਸਾਡੇ ਅਸੀਂ ਯੂਨੀਵਰਸਿਟੀ 'ਚ ਪਿਛਲੇ ਵਾਰ SOI ਦੇ ਵਿੱਚ ਕੰਮ ਕੀਤਾ ਜੀ, ਤੇ ਸਾਡੇ ਨਾਲ ਅੱਜ ਪੰਦਰਾਂ ਦੇ ਕਰੀਬ ਜਿਹੜੇ soi ਦੇ ਸੀਨੀਅਰ ਲੀਡਰ ਨੇ, ਉਹਨਾਂ ਨੇ ਆਪਣੀ ਰਾਜਨੀਤਿਕ ਪਾਰਟੀ soi ਛੱਡ ਕੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਚਲਾਈ ਜਾ ਰਹੀ, ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਮੈਨੇਜ ਕੀਤੀ ਜਾ ਰਹੀ ਪਾਰਟੀ SOPU ਜੁਆਇਨ ਕੀਤੀ ਹੈ। ਤੇ ਸਾਡਾ ਜਿਹੜਾ ਮੇਨ ਮੁੱਦਾ ਇਹ ਰਿਹਾ ਹੈ, ਕਿਉਂਕਿ ਅਸੀਂ ਜਦੋਂ ਵੀ ਕੰਮ ਕਰਦੇ ਹਾਂ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ, not only Akali Dal, ਕਿ ਸਾਨੂੰ ਇਹ ਰਹਿੰਦਾ ਕਿ ਅਸੀਂ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਨਾਲ ਅਸੀਂ ਆਪਣੀ ਪੇਰੈਂਟ ਪਾਰਟੀ ਦਾ ਵੀ ਭਲਾ ਸੋਚਣਾ ਹੁੰਦਾ ਹੈ। ਅਸੀਂ ਉਹਨਾਂ ਵਾਸਤੇ ਵੀ ਕੰਮ ਕਰਨਾ ਹੁੰਦਾ ਹੈ, ਉਹਨਾਂ ਦੀ ਰੈਲੀਆਂ ਧਰਨਿਆਂ 'ਚ ਵੀ ਇਕੱਠ ਕਰਕੇ ਲੈ ਕੇ ਜਾਣਾ ਹੁੰਦਾ ਹੈ, ਤੇ ਸਟੂਡੈਂਟਸ ਵਾਸਤੇ ਤਾਂ ਟਾਈਮ ਹੀ ਨਹੀਂ ਬਚਦਾ ਕਿਸੇ ਨੂੰ। ਤੁਸੀਂ ਵੇਖੋ, ਯੂਨੀ ਜਿਹੜੀਆਂ ਵਧੀਆ ਯੂਨੀਵਰਸਿਟੀਆਂ ਨੇ, J N U university, Delhi university, ਉੱਥੇ ਚਾਹ ਦੀਆਂ ਸਟਾਲਾਂ ਦੇ ਉੱਤੇ ਵਿਸ਼ਵ ਦੀ ਰਾਜਨੀਤੀ ਡਿਸਕਸ ਹੁੰਦੀ ਹੈ। ਤੇ ਜੇਕਰ ਅੱਜ ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ ਨਾ, ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਹੈਗੀ ਹੈ, ਉਹਦੇ ਵਿੱਚੋਂ ਪੰਜਾਬ ਨੇ ਕਿੰਨੇ ਵੱਡੇ ਵੱਡੇ ਅਫਸਰ, ਕਿੰਨੇ ਵੱਡੇ ਵੱਡੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਦਿੱਤੇ ਨੇ, ਪਰ ਜੇ ਉਹਨਾਂ ਯੂਨੀਵਰਸਿਟੀ ਦੀ ਚਾਹ ਦੀਆਂ ਸਟਾਲਾਂ ਤੇ ਵਿਸ਼ਵ ਦੀ ਰਾਜਨੀਤੀ ਡਿਸਕਸ ਬੰਦ ਹੋ ਜਾਵੇ, ਤੇ ਜੇ ਯੂਨੀਵਰਸਿਟੀ ਦੇ ਸੈਮੀਨਾਰ ਹਾਲਾਂ ਦੇ ਵਿੱਚ ਜੇ ਕੋਈ ਧਾਰਮਿਕ ਸੈਮੀਨਾਰ ਕਰਵਾ ਰਹੇ ਹਾਂ, ਜੇ ਕੋਈ ਅਸੀਂ ਰਾਜਨੀਤਿਕ ਮੁੱਦੇ ਦੀ ਚਿੰਤਨ ਦਾ ਸੈਮੀਨਾਰ ਕਰਵਾ ਰਹੇ ਹਾਂ, ਜੇ ਉੱਥੇ ਵਿਦਿਆਰਥੀਆਂ ਨੂੰ ਫੋਨ ਕਰਕੇ ਬੁਲਾਉਣਾ ਪਵੇ, ਜੇ ਯੂਨੀਵਰਸਿਟੀ ਲਾਇਬ੍ਰੇਰੀ ਲਾਉਣ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਘੱਟ ਹੋ ਜਾਵੇ, ਤਾਂ ਸਟੂਡੈਂਟ ਪਾਰਟੀਆਂ ਨੂੰ ਸੋਚਣਾ ਪਊਗਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ।
ਪਰ ਬਈ ਜੇ ਸਪੋਰਟ ਦੀ ਗੱਲ ਕਰੀਏ, ਰਾਜਨੀਤੀ ਪਾਰਟੀਆਂ ਸਪੋਰਟ ਕਰਦੀਆਂ ਸਟੂਡੈਂਟ ਨੂੰ ਤਾਂ।
ਉਹੀ ਕਹਿ ਰਿਹਾ ਨਾ ਜੀ, ਜਿਹੜੀ ਜਿਹੜੀਆਂ ਬਾਕੀ ਸਟੂਡੈਂਟ ਪਾਰਟੀਆਂ ਹੈਗੀਆਂ ਨੇ, ਉਹ ਪਿਓਰਲੀ ਐਫੀਲੇਟਡ ਨੇ। ਜਿਵੇਂ ਜਿਹੜੀ ਐਨ ਐਸ ਯੂ ਆਈ ਹੈਗੀ ਹੈ ਕਾਂਗਰਸ ਦੀ ਹੈ, ਸੀ ਵਾਈ ਐਸ ਐਸ ਹੈਗੀ ਹੈ ਆਮ ਆਦਮੀ ਪਾਰਟੀ ਦੀ ਹੈ, ਬੀਜੇਪੀ ਦੀ ਏ ਵੀ ਪੀ ਹੈਗੀ ਹੈ, ਅਕਾਲੀ ਦਲ ਦੀ ਸੋ SOI ਹੈਗੀ ਹੈ। ਸੋ ਜਿਹੜੀ soi ਹੈ ਨਾ, SOPU ਹੈ ਸੌਰੀ, ਉਹ ਪਿਓਰਲੀ ਸਟੂਡੈਂਟ ਪਾਰਟੀ ਹੈ। ਤੁਸੀਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਵੇਖਿਆ ਹੋਣਾ, ਜੇ ਸਾਡਾ ਕੋਈ ਪੋਲੀਟੀਕਲ ਬੌਸ ਹੁੰਦਾ, ਜੇ ਅਸੀਂ ਕਿਸੇ ਪੋਲੀਟੀਕਲ ਪਾਰਟੀ ਤੋਂ ਐਫੀਲੇਟਡ ਹੁੰਦੇ, ਜਾਂ ਫਿਰ ਸਾਨੂੰ ਕੋਈ ਹੋਰ ਵੀ ਵੱਡਾ ਬੰਦਾ ਚਲਾਉਂਦਾ ਹੁੰਦਾ, ਤਾਂ ਉਹ ਆਉਂਦਾ, ਤਾਂ ਸਾਨੂੰ ਜੁਆਇਨ ਕਰਾਉਂਦਾ। ਅੱਜ ਜਿਹੜੇ ਸਾਨੂੰ ਜੁਆਇਨ ਜਿਨ੍ਹਾਂ ਨੇ ਕਰਵਾਇਆ ਹੈ ਸੋਪੂ ਵਾਲੇ ਵੀਰਾਂ ਨੇ, ਉਹ ਸਾਡੇ ਨਾਲ ਹੀ ਰਹਿੰਦੇ ਨੇ ਸਾਰਾ ਦਿਨ। ਅਸੀਂ ਇੱਥੇ ਸਟੂਸੀ ਤੇ ਇਕੱਠੇ ਹੀ ਚਾਹਾਂ ਪੀਂਦੇ ਹਾਂ, ਇਕੱਠੇ ਹੀ ਡਿਸਕਸ ਕਰਦੇ ਹਾਂ, ਇਕੱਠੇ ਹੀ ਮੁੱਦਿਆਂ ਦੀ ਲੜਾਈ ਕਰਦੇ ਹਾਂ। ਸੋ ਸਾਨੂੰ ਜੁਆਇਨ ਕਰਨ ਵਾਲੇ ਵੀ ਸਟੂਡੈਂਟ ਸੀਗੇ, ਸਾਨੂੰ ਜੁਆਇਨ ਕਰਵਾਉਣ ਵਾਲੇ ਵੀ ਸਟੂਡੈਂਟ ਸੀ ਤੇ ਜੁਆਇਨ ਕਰਨ ਵਾਲੇ ਵੀ ਸਟੂਡੈਂਟ ਸੀ।
ਕੀ ਲੱਗਦਾ ਕੀ ਸੋਪੂ ਪਾਰਟੀ ਹੁਣ ਸਟੂਡੈਂਟ ਨਾਲ ਖੜੂਗੀ ਫਿਰ ਹੁਣ?
ਦੇਖੋ ਜੀ, ਜਿਹੜਾ ਯੂਨੀਵਰਸਿਟੀ ਦਾ ਰੁਝਾਨ ਆ ਉਹ ਪੋਲੀਟੀਕਲ ਪਾਰਟੀਆਂ ਤੋਂ ਇੰਨਾ ਜ਼ਿਆਦਾ ਤੰਗ ਹੋ ਚੁੱਕਿਆ ਏ। ਯੂਨੀਵਰਸਿਟੀ ਦੇ ਸਾਰੇ ਵਿਦਿਆਰਥੀ ਇਹ ਚਾਹੁੰਦੇ ਨੇ ਕਿ ਅਸੀਂ ਯੂਨੀਵਰਸਿਟੀ ਦੀਆਂ not only ਸੋਪੂ, ਸਾਰੀਆਂ ਸਟੂਡੈਂਟ ਪਾਰਟੀਆਂ ਨੂੰ ਤਕੜਾ ਕਰੀਏ। ਤੇ ਅਸੀਂ ਜਿਹੜੀ ਸੋਪੂ ਜੁਆਇਨ ਕੀਤੀ ਹੈ ਕਿਉਂਕਿ ਜਿਹੜਾ ਸਾਡਾ ਗਰੁੱਪ ਸੀਗਾ, ਜਿਹੜੇ ਅਸੀਂ ਇਕੱਠੇ ਰਹਿੰਦੇ ਸੀ, ਸਾਰਿਆਂ ਦਾ ਕਾਮਨ ਜਿਹੜਾ ਹੈ ਨਾ ਬਣਦਾ ਸੀਗਾ ਵਿਚਾਰ, ਉਹ ਸੋਪੂ ਦਾ ਬਣਿਆ, ਕਿਉਂਕਿ ਸੋਪੂ ਇੱਕ ਤੋਂ ਸਭ ਤੋਂ ਪੁਰਾਣੀ ਪਾਰਟੀ ਹੈ। ਜਿੰਨੇ ਵੀ ਲੀਡਰ ਨਿਕਲੇ ਨੇ ਸੋਪੂ ਦੇ ਵਿੱਚੋਂ ਨਿਕਲੇ ਨੇ। ਜਿੰਨੇ ਵੀ ਤੁਸੀਂ ਅੱਜ ਪੰਜਾਬ ਦੇ ਪ੍ਰੋਮੀਨੈਂਟ ਫੇਸ ਨੇ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਸਟੂਡੈਂਟ ਲੀਡਰ ਨੇ ਜਾਂ ਫਿਰ ਧਾਕੜ ਲੀਡਰ ਨੇ, ਉਹ ਪਿਓਰ ਜਿਹੜੀਆਂ ਪਿਓਰ ਸਟੂਡੈਂਟ ਸੈਂਟਰ ਪਾਰਟੀਆਂ ਨੇ ਉਹਨਾਂ ਦੇ ਪ੍ਰੋਡਕਟ ਨੇ ਜੀ। ਸੋ ਅਸੀਂ ਉਹੀ ਲੀਡਰ ਪੈਦਾ ਕਰਾਂਗੇ।
ਵਿਸ਼ਵਾਸ ਕਿੱਦਾਂ ਹੋਊਗਾ ਸਟੂਡੈਂਟ ਨੂੰ ਹੁਣ, ਕਿਉਂਕਿ ਪਾਰਟੀਆਂ ਬਹੁਤ ਨੇ ਯੂਨੀਵਰਸਿਟੀ ਵਿੱਚ, ਵਿਸ਼ਵਾਸ ਕਿੱਦਾਂ ਦਿਵਾਉਂਗੀ ਸੋਪੂ ਪਾਰਟੀ ਫਿਰ ਹੁਣ?
ਨਹੀਂ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਆਓ ਸਾਨੂੰ ਜੁਆਇਨ ਕਰ ਲਓ ਹੈ ਨਾ ਵੀਰ ਭਾਈ ਦੇ ਤੌਰ ਤੇ। ਸਾਡਾ ਕੰਮ ਦੇਖਿਓ, ਸਾਡੇ ਵਿਚਾਰ ਦੇਖਿਓ, ਸਾਡੇ ਨਾਲ ਮੁੱਦਿਆਂ ਤੇ ਡਿਸਕਸ਼ਨ ਕਰਕੇ ਵੇਖਿਓ, ਸਾਡਾ ਵਿਵਹਾਰ, ਸਾਡਾ ਕਰੈਕਟਰ ਵੇਖਿਓ। ਸਭ ਤੋਂ ਮੇਨ ਗੱਲ ਹੁੰਦੀ ਹੈ ਕਿ ਜਦੋਂ ਤੋਂ ਇਹ ਰਾਜਨੀਤਿਕ ਪਾਰਟੀਆਂ ਆਈਆਂ ਨੇ ਨਾ ਜੀ, ਯੂਨੀਵਰਸਿਟੀ ਦੀ ਕੁੜੀਆਂ ਜਿਹੜੀਆਂ ਹੈਗੀਆਂ ਨੇ ਸਪੈਸ਼ਲੀ ਉਹ ਇਨਸਿਕਿਉਰ ਹੋ ਗਈਆਂ, ਕਿਉਂਕਿ ਗੇੜੀ ਕਲਚਰ ਬਣ ਗਿਆ। ਠੀਕ ਹੈ ਜੀ, ਇਕੱਠੇ ਕਰਕੇ ਬਾਹਰੋਂ ਆ ਜਾਣਗੇ ਤੇ ਗੇੜੀਆਂ ਲਾਉਣਗੇ, ਹੋਰ ਮਾਹੌਲ ਖਰਾਬ ਕਰਨਗੇ। ਤੇ ਤੁਸੀਂ ਦੇਖੋ ਯੂਨੀਵਰਸਿਟੀ ਦੀ ਇਲੈਕਸ਼ਨ ਅੜਤਾਲੀ ਅੜਤਾਲੀ ਪੰਜਾਹ ਪੰਜਾਹ ਲੱਖ ਰੁਪਏ ਖਰਚਾ। ਸੋ ਯੂਨੀਵਰਸਿਟੀ ਦੀ ਇਲੈਕਸ਼ਨ ਤਾਂ ਇਹ ਹੋਣੀ ਚਾਹੀਦੀ ਆ ਵੀ ਮੈਂ ਇਲੈਕਸ਼ਨ ਲੜ ਰਿਹਾ ਵੀਰੇ, ਨਾਲੇ ਤੂੰ ਮੈਨੂੰ ਵੋਟ ਦੇਣੀ ਆ, ਨਾਲੇ ਸੌ ਰੁਪਇਆ ਦੇ, ਮੈਂ ਸਟਿੱਕਰ ਛਪਵਾਉਣੇ ਨੇ। ਯੂਨੀਵਰਸਿਟੀ ਦੀ ਇਲੈਕਸ਼ਨ ਐਵੇਂ ਲੜੀ ਜਾਣੀ ਚਾਹੀਦੀ ਹੈ ਜੀ। ਯੂਨੀਵਰਸਿਟੀ ਦੀ ਇਲੈਕਸ਼ਨ ਵੱਧ ਤੋਂ ਵੱਧ ਮੈਨੂੰ ਲੱਗਦਾ ਜਿਹੜੀ ਆਫੀਸ਼ੀਅਲੀ ਇਹਨਾਂ ਦੀ ਹੈਗੀ ਹੈ ਉਹ ਪੰਜ ਦਸ ਹਜ਼ਾਰ ਦਾ ਖਰਚਾ ਹੈ, ਜਿਹੜਾ ਗਵਰਨਮੈਂਟ ਨੇ ਅਪਰੂਵ ਕੀਤਾ ਵੀ ਤੁਸੀਂ ਕਰ ਸਕਦੇ ਹੋ। ਪਰ ਪੰਜ ਦਸ ਹਜ਼ਾਰ ਦੁੱਗਣਾ ਤਿੱਗਣਾ ਵੀ ਨਹੀਂ, ਪੰਜਾਹ ਪੰਜਾਹ ਲੱਖ ਦਾ ਖਰਚਾ ਹੋ ਰਿਹਾ। ਜਵਾਕਾਂ ਨੂੰ ਦਾਰੂਆਂ ਵੰਡੀਆਂ ਜਾ ਰਹੀਆਂ ਨੇ, ਕੁੜੀਆਂ ਨੂੰ ਮੇਕਅਪ ਕਿੱਟਾਂ ਵੰਡੀਆਂ ਜਾ ਰਹੀਆਂ ਨੇ। ਫਿਰ ਜਿਹਨੂੰ ਮੇਕਅਪ ਕਿੱਟ ਦੇਤੀ ਉਹ ਕਿਵੇਂ ਆਪਾਂ ਉਹ 'ਤੇ ਯਕੀਨ ਕਰ ਲਈਏ ਉਹ ਮੁੱਦਿਆਂ ਤੇ ਡਿਸਕਸ ਕਰੂਗਾ?
ਯੂਨੀਵਰਸਿਟੀ ਦੇ ਮੁੱਖ ਮੁੱਦੇ ਦੀ ਗੱਲ ਕਰਾਂ, ਕਾਫੀ ਮੁੱਦੇ ਨੇ, ਜੇ ਉਹਨਾਂ ਦੀ ਗੱਲ ਕਰੀਏ ਕਿਹੜੇ ਕਿਹੜੇ ਮੁੱਦੇ ਹੁਣ ਹੱਲ ਹੋਣਗੇ ਫਿਰ?
ਦੇਖੋ, ਅਸੀਂ ਜਿਹੜੇ ਮੁੱਦਿਆਂ ਤੇ ਫੋਕਸ ਕਰਾਂਗੇ, ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਨਹੀਂ ਹੈਗੇ ਜੀ। ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਭਰਤੀ ਕਰਾਵਾਂਗੇ ਜਾਂ ਅਸੀਂ ਹੈ ਨਾ ਵੀ ਕੋਈ ਉੱਪਰੋਂ ਰੈਕਮੈਂਡੇਸ਼ਨ ਲੈ ਕੇ ਆਵਾਂਗੇ, ਬਟ ਅਸੀਂ ਇੱਕ ਜਿਹੜੀ ਕੋਆਰਡੀਨੇਸ਼ਨ ਕਮੇਟੀ ਬਣਾ ਕੇ ਸਰਕਾਰ ਨਾਲ ਤਾਲਮੇਲ ਕਰ ਸਕਦੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਇਨਫਰਾਸਟ੍ਰਕਚਰ ਦੀ ਬਹੁਤ ਜ਼ਿਆਦਾ ਕਮੀ ਹੈ। ਯੂਨੀਵਰਸਿਟੀ ਦੇ ਵਿੱਚ ਐਜੂਕੇਸ਼ਨ ਦਾ ਸਤਰ ਬਹੁਤ ਜ਼ਿਆਦਾ ਗਿਰਦਾ ਜਾ ਰਿਹਾ ਹੈ। ਯੂਨੀਵਰਸਿਟੀ ਦੇ ਵਿੱਚ ਹਲੇ ਜਿਵੇਂ ਪਿੰਡਾਂ 'ਚ ਇੱਕ ਗੱਲ ਹੁੰਦੀ ਹੈ ਨਾ, ਜਿਹੜਾ ਸਰਪੰਚ ਆਉਂਦਾ ਗਲੀਆਂ ਨਾਲੀਆਂ 'ਚ ਵੜ ਜਾਂਦਾ ਹੈ, ਉਵੇਂ ਯੂਨੀਵਰਸਿਟੀ ਦਾ ਜਿਹੜਾ ਪ੍ਰਧਾਨ ਆਉਂਦਾ ਹਲੇ ਪਹਿਲਾਂ ਵਾਸ਼ਰੂਮਾਂ 'ਚ ਹੀ ਉਲਝਿਆ ਪਿਆ ਹੈ ਜੀ। ਆਪਾਂ ਇਸ਼ੂ ਡਿਬੇਟ ਹੈ ਨਾ, ਲਾਇਬ੍ਰੇਰੀ ਅਪਗ੍ਰੇਡੇਸ਼ਨ ਹੋ ਗਈ ਹੈ ਨਾ, ਜਿਵੇਂ ਫੋਰਨ ਦੀਆਂ ਲਾਇਬ੍ਰੇਰੀਆਂ, ਸਾਡੀ ਲਾਇਬ੍ਰੇਰੀ ਹੋਵੇ, ਚੰਗੀ ਰਿਸਰਚ ਹੋਵੇ, ਚੰਗੇ ਸਕਾਲਰ ਨਿਕਲਣ, ਚੱਲੀਆਂ ਚੰਗੀਆਂ ਬੁੱਕਸ ਲਿਖੀਆਂ ਜਾਣ ਇੱਥੋਂ, ਉਹ ਸਾਡਾ ਰਹੂਗਾ ਕਿ ਲਾਇਬ੍ਰੇਰੀ ਗਰਾਊਂਡ 'ਚ ਜਦੋਂ ਤੁਸੀਂ ਅਗਲੀ ਵਾਰ ਆਵੋ ਜਾਂ ਫਿਰ ਹੈ ਨਾ ਜਿਹੜੇ ਅੱਜ ਤੋਂ ਪੁਰਾਣੇ ਸਟੂਡੈਂਟ ਨੇ ਉਹ ਆਉਣ ਤਾਂ ਉਹ ਦੇਖਣ ਵੀ ਯਾਰ ਪੰਜ ਜਵਾਕ ਉੱਥੇ ਬੈਠੇ ਰਾਜਨੀਤੀ ਡਿਸਕਸ ਕਰ ਰਹੇ ਨੇ, ਕੋਈ ਗਲੋਬਲ ਪੋਲਿਟਿਕਸ ਡਿਸਕਸ ਕਰ ਰਿਹਾ ਹੈ, ਕੋਈ ਯੂ ਐਨ ਓ ਡਿਸਕਸ ਕਰ ਰਿਹਾ ਹੈ। ਅਸੀਂ ਸੈਮੀਨਾਰਾਂ ਦੀ ਲੜੀ ਚਲਾਵਾਂਗੇ ਜਿਹੜੀ ਯੂਨੀਵਰਸਿਟੀ ਦੇ ਮੁੱਦਿਆਂ ਨੂੰ, ਰਾਸ਼ਟਰੀ ਤੇ ਅੰਤਰਰਾਸ਼ਟਰੀ ਮੁੱਦਿਆਂ ਨੂੰ ਲੈ ਕੇ ਜਾਊਗੀ।
ਸਿੱਧੇ ਸਿੱਧੇ ਤੌਰ ਤੇ ਹੁਣ ਰਾਜਨੀਤਿਕ ਉੱਠ ਕੇ ਸਟੂਡੈਂਟ ਦਾ ਕੰਮ ਕੀਤਾ ਜਾਊਗਾ ਇਹ ਸੋਪੂ ਪਾਰਟੀ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। Purely student party, student centric ਹੈ।
ਕੋਈ ਸਾਡਾ ਬਾਹਰ ਹੈ ਨਾ ਇਹ ਨਹੀਂ ਹੋਊਗਾ ਅਸੀਂ ਕਿਸੇ ਨੂੰ ਆਨਸਰ ਦੇਣਾ। ਜੇ ਅਸੀਂ ਕੋਈ ਫੈਸਲਾ ਵੀ ਲੈਣਾ ਹੈ, ਜੇ ਸਾਡੇ ਵਿਚਾਰਕ ਮਤਭੇਦ ਵੀ ਹੈਗੇ ਨੇ, ਤਾਂ ਅਸੀਂ ਆਪਸ 'ਚ ਬਹਿ ਕੇ ਸੋਲਵ ਕਰਾਂਗੇ, ਆਪਸ 'ਚ ਹੀ ਫੈਸਲਾ।
ਅਗਲੀ ਰਣਨੀਤੀ ਕੀ ਤੁਹਾਡੀ ਹੁਣ ਫਿਰ?
ਅਸੀਂ ਅੱਜ ਸ਼ਾਮ ਨੂੰ ਜਿਹੜੇ ਅੱਜ ਜੁਆਇਨ ਹੋਏ ਆ, ਕਿਉਂਕਿ ਨਵਾਂ ਪਰਿਵਾਰ ਹੈ, ਨਵੀਂ ਟੀਮ ਹੈ, ਸਾਰਿਆਂ ਨਾਲ ਬੈਠ ਕੇ ਚਾਹ ਦੇ ਕੱਪ ਸਾਂਝੇ ਕਰਾਂਗੇ, ਉਹਨਾਂ ਨਾਲ ਵਿਚਾਰ ਕਰਾਂਗੇ ਅੱਗੇ ਸਾਨੂੰ ਕੀ ਕਰਨਾ ਚਾਹੀਦਾ। ਉਸ ਤੋਂ ਬਾਅਦ ਆਪਣਾ ਫੈਸਲਾ ਅਨਾਉਂਸ ਕਰਾਂਗੇ।
ਸਟੂਡੈਂਟ ਨੂੰ ਕੀ ਕਹੋਗੇ ਜਾਣ ਲੱਗੇ?
ਅਸੀਂ ਇਹ ਵੀ ਕਹਾਂਗੇ, ਮੈਂ ਸਾਰੇ ਸਟੂਡੈਂਟਾਂ ਨੂੰ ਇਹੀ ਕਹਾਂਗਾ ਕਿ ਉਹ ਭਾਵੇਂ ਜਿਹੜੀ ਮਰਜ਼ੀ ਰਾਜਨੀਤਿਕ ਪਾਰਟੀ ਨਾਲ ਨੇ, ਬਾਹਰ ਉਹ ਜਿਹਨੂੰ ਮਰਜ਼ੀ ਸਪੋਰਟ ਕਰਨ, ਉਹਨਾਂ ਦੀ ਆਜ਼ਾਦੀ ਹੈ, ਬਟ ਇੱਕ ਵਾਰ ਯੂਨੀਵਰਸਿਟੀ ਦੀ ਸਾਰੀਆਂ ਸਟੂਡੈਂਟ ਪਾਰਟੀਆਂ ਨੂੰ ਮੌਕਾ ਦਿਓ। ਇਸ ਵਾਰ ਇਹ ਹੋਵੇ ਕੌਂਸਲ ਦੇ ਵਿੱਚ ਸਾਰੀਆਂ ਬੈਠਣ ਵਾਲੀਆਂ ਸਟੂਡੈਂਟ ਪਾਰਟੀਆਂ ਹੋਣ। ਇੱਕ ਵਾਰ ਕੌਂਸਲ ਚਲਾਉਣ ਦਾ ਮੌਕਾ ਸਟੂਡੈਂਟ ਪਾਰਟੀਆਂ ਨੂੰ ਦਿਓ, ਤੁਹਾਨੂੰ ਰਿਜ਼ਲਟ ਮਿਲੂਗਾ। ਤੁਹਾਨੂੰ ਸਟੂਡੈਂਟ ਪਾਰਟੀਆਂ ਦੇ ਲੀਡਰ ਸਟੂਡੈਂਟ ਪਾਰਟੀਆਂ ਦੇ ਦਫ਼ਤਰ ਦੇ ਵਿੱਚ ਮਿਲਣਗੇ, ਕੋਈ ਰਾਜਸਥਾਨ ਹਰਿਆਣੇ ਨਹੀਂ ਮਿਲੂਗਾ।
ਠੀਕ।
Thank you.
ਸੋ ਹੁਣ ਅ, ਸਾਫ਼ ਤੌਰ ਤੇ ਕਿਹਾ ਸਿੱਧੇ ਤੌਰ ਤੇ ਕਿ ਸੋਪੂ ਪਾਰਟੀ ਹੁਣ ਰਾਜਨੀਤੀ ਤੋਂ ਉੱਠ ਕੇ ਜਿਹੜਾ ਕਿ ਅ, ਕੰਮ ਕਰੇਗੀ। ਹੁਣ ਇਹ ਦੇਖਣਾ ਹੋਊਗਾ ਕਿ ਆਖਿਰ ਕਿਹੜੇ ਕਿਹੜੇ ਜਿਹੜੇ ਕਿ ਯੂਨੀਵਰਸਿਟੀ ਦੇ ਮਸਲੇ ਹੱਲ ਹੁੰਦੇ ਨੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਚੰਡੀਗੜ੍ਹ।